ਕੰਦੇਸਾ ਹਾਂ ਗੰਦੇਸੂ ਜਿਹਨੇ ਬਹੁਤ ਕਿਹਾ ਭਾਈ ਇਹਨੇ ਦਿੱਤਾ ਤੋੜਦੀ ਆ ਜੀ ਨਾ ਆਪੇ ਜੀ ਬਬ ਜਿਹੜਾ ਇੰਦਰ

으아, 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 ਮੈਂ ਪੁੱਛਣਾ ਚਾਹੁੰਦਾ ਹਾਂ ਜੀ ਹਾਂ ਜੀ ਸਰ ਅੱਜ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ ਜਿਹਦੇ ਬਾਰੇ ਜਾਣਕਾਰੀ ਦਿਓ ਸਤਿ ਸ਼੍ਰੀ ਅਕਾਲ ਜੀ ਅੱਜ ਦਾ ਅੱਜ ਦਾ ਕੈਂਪ ਹੈ ਜੀ ਇਹ ਗੁਰੂ ਸਾਹਿਬ ਦੇ ਸ਼ਹੀਦੀ ਧੜੇ ਤੇ ਮੁਕ ਰੱਖਦੇ ਹੋਏ ਡਾਕਟਰ ਸੰਦੇਵ ਹਸਪੀਟਲ ਦੇ ਵਿੱਚ ਰੱਖਿਆ ਗਿਆ ਜੀ ਜਿਹੜਾ ਇਹ ਕੈਂਪ ਅਥਾ ਇਹ ਮੇਜ ਜਿਹੜਾ థੈਲੇਸੀਮੀਆ ਦੇ ਬੱਚਿਆਂ ਨੂੰ ਅਸਲੀ ਅਗਰੇ ਦੇ ਆਪਣੇ ਡਿਸਟ੍ਰਿਕਟ ਫਰੀਡਕੋਟ ਦੇ ਵਿੱਚ ਮੈਡੀਕਲ ਦੇ ਵਿੱਚ 750 ਬੱਚਾ ਹੈਗਾ ਜਿਹੜਾ ਸੈਲਾ ਸਿਮੀਆਂ ਪੀਟ ਹੈ ਤੇ ਇਹ ਸਾਡੀ ਜਿਹੜੀ ਪੀਪੀ ਜੋ ਇਹਨਾਂ ਨੇ ਡਾਕਟਰ ਕੀਤੇ ਹੋਇਆ ਇਹ ਸਾਰਾ ਉਹਨਾਂ ਨੂੰ ਫੋਨ ਦੀ ਕਮੀ ਦੇ ਕਾਰਨ ਮੁਕਰਾਉਂਦੇ ਹੋਏ ਤਾਂ ਇੱਥੇ ਕਿੰਨਾ ਲੱਗੇਗਾ ਕਿ ਕਿਤਰਾ ਉਪਰ ਲਾਗੀ ਤਾ ਗਿਆ ਜੀ ਜਿਵੇਂ ਸ਼੍ਰੀਦੀ ਸਾਡੇ ਕਰਦੇ ਸੀ ਜਿਵੇਂ ਗੁਰੂ ਸਾਹਿਬ ਦਾ ਅੱਜ ਜਿਹੜਾ ਸ਼੍ਰੀਦੀ ਨੂੰ ਸਮਰਪਿਤਾ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ ਕਿਤਰਾ ਵਿਚਾਰ ਰਹੇ ਨੇ ਤੇ ਇਸ ਤਰ੍ਹਾਂ ਹੈ ਵੀ ਜਿਹੜਾ ਪੀਪੀਜੀ ਨੂੰ ਬਣੀ ਨੂੰ 13 ਸਾਲ ਹੋ ਗਏ ਜੀ ਇਹਦੇ ਵਿੱਚ ਤਕਰੀਬਨ ਸਵਾ 100 150 ਸਾਡੇ ਭੈਣਾ ਤੇ ਭਰਾ ਸਾਰੇ ਮੈਂਬਰ ਹੈ ਜੀ ਇਹ 13 ਸਾਲ ਤੋਂ ਸਾਡੇ ਭਰਾ ਦੇ ਨਾਲ ਰਹੇ ਕਿ ਜਿੱਥੇ ਵੀ ਮਰੋਦ ਬਣਦੀ ਹੈ ਉੱਥੇ ਮਹੀਆ ਕਰਾਉਣਾ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕੈਂਪ ਲਾਗੇ ਮਹੱਯਾ ਬਾਈ ਜੀ ਜੇ ਆਪਾਂ ਕੈਂਪ ਲਾਵਾਗੇ ਤਾਂ ਅਹੀਂ ਆਪਾਂ ਇਹਨਾਂ ਸੀਮਾ ਬੇ ਛੱਡਣ ਜਾਂ ਐਮਰਜੈਂਸੀ ਆਪਾਂ ਬਲੱਡ ਦੇ ਸਕਦੇ ਕੀ ਅਪੀਲ ਕੀ ਲੋਕ ਕਰਨ ਲੋਕਾਂ ਨੂੰ ਬੀਲ ਕਰਦੇ ਜੀ ਸਭ ਸਾਰੇ ਹੀ 18 ਸਾਲ ਤੋਂ ਲੈ ਕੇ 65 52 ਸਾਲ ਤੱਕ ਮੇਰੇ ਵੀਰ ਮੇਰੇ ਭੈਣਾਂ ਬਲੱਡ ਨੇਡ ਜ਼ਰੂਰ ਕਰ ਤਾਂ ਕਿ ਲੋੜਵੰਦ ਨੂੰ ਉਸ ਨੂੰ ਕਮੀ ਪੂਰੀ ਆਪਾਂ ਕਰ ਸਕੀਏ हाँ जीदान मैं डॉक्टर संदीप कौशल बीबी जी वेलफेयर क्लब कलब के सहयोग खूनदान कैंप लगे हुआ है तीन सौ पा गुरु तेग बहादुर जी के शहीद दिहाड़े न मेडिकल पेसेंट वास्ते लगाया गया है तेंसो ਜੀ ਜਿਹੜੇ ਸੱਜਣ ਆ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਲੱਡ ਤੱਕ ਕਿੰਨੇ ਜੂਟ ਖੂਨ ਦਾਨ ਹੋ ਚੁੱਕੇ ਹੁਣ ਤੱਕ ਜੀ 30 ਪਲੱਸ ਹੋ ਚੁੱਕੇ ਜੀ ਕਿੰਨਾ ਟਾਰਗੇਟ ਹੈ ਇਹ 50 ਪਲੱਸ ਦਾ ਟਾਰਗੇਟ 50 60 ਪਲੱਸ ਦਾ ਟਾਰਗੇਟ ਰੱਖਿਆ ਗਿਆ ਤੁਹਾਡੇ ਡੈਂਟਲ 'ਚ ਹੋਰ ਕਿਹੜੀ ਕਿਹੜੀ ਸਹੂਲਤਾਂ ਉਪਲਬਧ ਨੇ ਸਾਡੇ ਜੀ ਇੱਥੇ ਸਾਰਾ ਮਤਲਬ ਡੈਂਟਲ ਦਾ ਇੰਪਲਾਂਟ ਡੈਂਟਲ ਇੰਪਲਾਂਟ ਨਵੇਂ ਦੰਦ ਫਿਕਸ ਦੰਦ ਲਗਾਉਣੇ ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ 160 ਰੁਪਏ ਕਿਹੜੇ ਵਰਗ ਦੇ ਵਿੱਚ ਜ਼ਿਆਦਾ ਰੁਝਾਨ ਆ ਖੋਂਡਾ ਨੂੰ ਲੱਗਿਆ ਹਸਤਜੰਗ ਤੇਜੰਗ ਯੰਗ ਚਲਵੇਸ਼ਨ ਦੇ ਵਿੱਚ ਕਾਫੀ ਰੁਝਾਨ ਹੈ ਕਾਫੀ ਯੰਗ ਬੱਚਿਆਂ ਨੇ ਦਿੱਤਾ ਜਿਵੇਂ ਕਿ ਹਾਂ ਜਿਵੇਂ ਕਿ ਅੱਜ ਜੋ ਹੀਰਦੇ ਸ਼ਕਤ ਦੇ ਖੂਨਦਾਨ ਕੇਂਦਰ ਬਣਾਇਆ ਗਿਆ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਦੇ ਪ੍ਰਾਲਬ ਹੋਣਗੇ ਆਉਣ ਵਾਲੇ ਦਿਨ ਕੋਈ ਵੀ ਆਪਦਾ ਬਰਥਡੇ ਤੁਸੀਂ ਜਾਂ ਸ਼ਾਦੀ ਦੀ ਸ਼ਾਨਗਰਾ ਕੋਈ ਵੀ ਘਰੇ ਫੰਕਸ਼ਨ ਹੁੰਦਾ ਉਸ ਦੇ ਵਿੱਚ ਤਾਂ ਖੁਸ਼ੀ ਦੇ ਦਿਹਾੜੇ ਇਹ ਬਲੱਡ ਡੋਨੇਟ ਕੀਤਾ ਜਾਵੇ ਮੈਂ ਅਪੀਲ ਕਰਦਾ ਸਾਰੇ ਵੱਧ ਤੋਂ ਵੱਧ ਖੂਨਦਾਨ ਕਰਨ ਖੂਨਦਾਨ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਆ ਫਰੈਸ਼ ਬਲੱਡ ਬਣਦਾ ਮਮਾਰੀਆਂ ਤੋਂ ਰਹਿਤ ਹੁੰਦਾ ਨਾ ਠੀਕ ਹਾਂ ਹਾਂ ਪਹੁੰਚਦਾ ਹਾਂ ਠੀਕ